ਬਠਿੰਡਾ ਦੇ ਪਿੰਡ ਬੀੜ ਤਲਾਬ ਦੇ ਇੱਕ ਨੌਜਵਾਨ ਦੀ ਕੇਂਦਰੀ ਜੇਲ੍ਹ ਦੇ ਅੰਦਰ ਹੋਈ ਮੌਤ, ਪਰਿਵਾਰਕ ਮੈਂਬਰਾਂ ਨੇ ਕੀਤੀ ਇਨਸਾਫ ਦੀ ਮੰਗ। ਅੱਜ ਪੁਲਿਸ ਵੱਲੋਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲਿਖੇ ਗਏ ਬਿਆਨ। ਪੁਲਿਸ ਨੇ ਕਿਹਾ, ਜਿਸ ਤਰ੍ਹਾਂ ਪਰਿਵਾਰਕ ਮੈਂਬਰ ਬਿਆਨ ਲਿਖਾਉਣਗੇ, ਉਸ ਤਰ੍ਹਾਂ ਹੋਵੇਗੀ ਕਾਰਵਾਈ। ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੀੜ ਤਲਾਬ ਦਾ, ਜਿੱਥੇ ਕੇਂਦਰੀ ਜੇਲ੍ਹ ਦੇ ਅੰਦਰ ਬੰਦ ਇੱਕ ਹਵਾਲਾਤੀ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਿਛਲੇ ਦਿਨੀ ਉਹਨਾਂ ਦੀ ਆਪਣੇ ਪੜੋਸੀਆਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ, ਤਾਂ ਉਹਨਾਂ ਵੱਲੋਂ ਜਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਫੜਨ ਦੀ ਬਜਾਏ ਉਲਟਾ ਸਾਡੇ ਤੇ ਹੀ ਮਾਮਲਾ ਦਰਜ ਕਰਕੇ ਸਾਡੇ ਆਪਣਾ ਵਿਅਕਤੀ ਨੂੰ ਜਿਹੜਾ ਹੈ ਉਹ ਜੇਲ੍ਹ ਦੇ ਅੰਦਰ ਭੇਜ ਦਿੱਤਾ ਗਿਆ ਅਤੇ ਕੇਂਦਰੀ ਜੇਲ੍ਹ ਦੇ ਅੰਦਰ ਬੰਦ ਹਵਾਲਾਤੀ ਦੀ ਮੌਤ ਹੋ ਚੁੱਕੀ ਹੈ। ਉਸਦੀ ਪਤਨੀ ਦਾ ਕਹਿਣਾ ਹੈ ਕਿ ਜਿਹੜਾ ਉਹਨਾਂ ਵਿਅਕਤੀਆਂ ਵੱਲੋਂ ਝਗੜਾ ਹੋਇਆ ਸੀ, ਪੁਰਾਣੀ ਆਪਣਾ ਕਿਸੇ ਦੇ ਪੈਸੇ ਦੇ ਲੈਣ ਦੇਣ ਨੂੰ ਕਰਕੇ ਜਿਹੜਾ ਝਗੜਾ ਹੋਇਆ ਸੀ, ਤਾਂ ਜੋ ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ ਸੀ, ਉਸ ਦੇ ਕਾਰਨ ਹੀ ਉਹਦੇ ਪਤੀ ਦੀ ਮੌਤ ਹੋਈ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਇਹ ਆਪਣੀਆਂ ਤਸਵੀਰਾਂ, ਜਿੱਥੇ ਕੇਂਦਰੀ ਜੇਲ੍ਹ ਦੇ ਅੰਦਰ ਬੰਦ ਇੱਕ ਹਵਾਲਾਤੀ ਜੋ ਬੀੜ ਤਲਾਬ ਦਾ ਰਹਿਣ ਵਾਲਾ ਸੀ, ਉਹਦੀ ਮੌਤ ਹੋ ਚੁੱਕੀ ਹੈ ਤੇ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਇਸ ਸੰਬੰਧੀ ਜੋ ਮੈਜਿਸਟ੍ਰੇਟ ਵੱਲੋਂ ਇਹਦੀ ਜਿਹੜੀ ਜਾਂਚ ਅੱਜ ਆਪਣਾ ਕੀਤੀ ਜਾਵੇਗੀ ਅਤੇ ਉਹਨਾਂ ਵੱਲੋਂ ਉਹਨਾਂ ਦੀ ਆਪਣਾ ਨਿਗਰਾਨੀ ਦੇ ਵਿੱਚ ਇੱਥੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਉਸਦਾ ਪੋਸਟਮਾਰਟਮ ਜਿਹੜਾ ਉਹ ਹੋਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੀ ਹੈ ਇਸ ਮ੍ਰਿਤਕ ਵਿਅਕਤੀ ਹਵਾਲਾਤੀ ਦੀ ਪਤਨੀ, ਉਹਨਾਂ ਦਾ ਇੱਕ ਪੜੋਸੀ ਅਤੇ ਬਠਿੰਡਾ ਦੇ ਥਾਣਾ ਸਦਰ ਦੀ ਪੁਲਿਸ ਪਾਰਟੀ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੀ ਹੈ, ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਸਾਰੀ ਗੱਲਬਾਤ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ।
ਬਲਵਿੰਦਰ, ਕੀ ਹੋਇਆ ਤੁਹਾਡੇ ਘਰ ਵਾਲੇ ਦੇ ਨਾਲ, ਕਿਵੇਂ ਮੌਤ ਹੋਈ ਹੈ ਤੇ ਕਾਰਨ ਕੀ ਹੈ?
ਉਹਨੇ ਕੁੱਟਮਾਰ ਕੀਤੀ ਹੈ ਸਾਡੇ ਪੜੋਸੀਆਂ ਨੇ ਤੇ ਨਾਮ ਹੈ ਸੰਦੀਪ, ਜੱਸੀ, ਬੱਬੀ, ਉਹਨਾਂ ਦਾ ਜਵਾਈ ਹੈਪੀ। ਇਹਨਾਂ ਨੇ ਕੁੱਟਮਾਰ ਕੀਤੀ ਹੈ ਕੇਵਲ ਦੇ ਮੁੰਡਿਆਂ ਨੇ। ਘਰੇ ਆ ਕੇ ਕੁੱਟਮਾਰ ਕਰਕੇ ਡਲੇ ਮਾਰੇ, ਬਹੁਤ ਕੁਛ ਕੀਤਾ। ਮੇਰੀ ਐਕਟਿਵਾ ਵੀ ਭੰਨੀ ਹੈ, ਗੇਟ ਵੀ ਭੰਨਾ ਹੈ। ਫਿਰ ਮੁੜ ਕੇ ਰਾਤ ਨੂੰ 8-9 ਵਜੇ ਦੇ ਕਰੀਬ ਉਹ ਦੁੱਧ ਲੈਣ ਗਿਆ, ਉਹਨੂੰ ਚੱਕ ਕੇ ਲੈ ਗਏ ਨੇ ਦੋ ਮੋਟਰਸਾਈਕਲ ਤੇ ਆ ਕੇ। ਉਹਨੂੰ ਪਤਾ ਨਹੀਂ ਕੀ ਮਾਰਿਆ ਕੀ ਨਹੀਂ, ਕੋਈ ਇਹੋ ਜਿਹੀ ਚੀਜ਼ ਦਿੱਤੀ ਹੈ ਨਸ਼ੀਲੀ ਤੇ ਸੱਟ ਗਏ ਨੇ। ਸਾਨੂੰ ਪਤਾ ਨਹੀਂ ਲੱਗਾ, ਸਾਰੀ ਰਾਤ ਭਾਲਦੇ ਰਹੇ, ਸਾਨੂੰ ਨਹੀਂ ਮਿਲਾ ਉਹ।
ਕੋਈ ਸ਼ਿਕਾਇਤ ਕੀਤੀ ਸੀ ਪੁਲਿਸ ਨੂੰ ਉਦੋਂ ਕੁੱਟਮਾਰ ਤੋਂ ਬਾਅਦ?
ਹਾਂ, ਅਸੀਂ ਕੀਤੀ ਸੀਗੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕੀ ਕਾਰਵਾਈ ਕੀਤੀ ਪੁਲਿਸ ਨੇ ਫਿਰ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਚੱਕ ਕੇ ਉਹਦੇ ਤੇ ਪਰਚਾ ਪਾ ਕੇ ਤੇ ਉਹਨੂੰ ਜੇਲ੍ਹ ਭੇਜਦਾ। ਮੈਂ ਬਹੁਤ ਕਰਲਾਈ, ਬਹੁਤ ਰੋਈ, ਬਹੁਤ ਕੁਛ ਕੀਤਾ, ਪਰ ਨਹੀਂ ਮੇਰੀ ਪੁਲਿਸ ਵਾਲਿਆਂ ਨੇ, ਮੁਲਾਜ਼ਮਾਂ ਨੇ ਨਹੀਂ ਜਮਾਂ ਹੀ ਨਹੀਂ ਸੁਣੀ। ਹਾਂ।
ਤੇ ਹੁਣ ਉਹਨੂੰ ਖਤਮ ਕਰਤਾ ਉੱਥੇ ਜੇਲ੍ਹ।
ਜੇਲ੍ਹ 'ਚ ਕੀ ਹੋ ਗਿਆ ਫਿਰ ਉਹਨਾਂ ਨਾਲ?
ਜੇਲ੍ਹ 'ਚ ਪਤਾ ਨਹੀਂ ਕੀ ਹੋਇਆ ਕੀ ਨਹੀਂ, ਕੋਈ ਇਹਨਾਂ ਦੇ ਬੰਦੇ ਹੋਣੇ ਆ, ਉੱਥੇ ਕੁੱਟ ਮਾਰ ਕੇ ਪਤਾ ਨਹੀਂ ਕੀ ਕਰ। ਹਾਂ,
ਪੋਸਟਮਾਰਟਮ ਹੋ ਗਿਆ ਤੇ ਹਸਪਤਾਲ ਦੇ ਵਿੱਚ ਕੀ ਹੋਇਆ?
ਅਜੇ ਨਾ ਕੋਈ ਪਤਾ ਨਹੀਂ। ਹਾਂ,
ਕੀ ਕਹਿੰਦੇ ਪੁਲਿਸ ਵਾਲੇ? ਹੁਣ ਤੁਸੀਂ ਬਿਆਨ ਲਿਖਾਇਆ, ਕੀ ਕਹਿੰਦੇ ਪੁਲਿਸ, ਕੀ ਕਹਿੰਦੀ ਹੈ?
ਪੁਲਿਸ ਵਾਲੇ ਆ ਕਹਿੰਦੇ ਆ ਰਿਪੋਰਟ ਮੁਤਾਬਕ ਅਸੀਂ ਕਾਰਵਾਈ ਕਰਾਂਗੇ। ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੀ ਬੱਚੀ ਛੋਟੀ ਜਿਹੀ ਹੈ। ਉਹਨਾਂ ਨੇ ਕਿਹਾ ਸੀਗਾ ਤੈਨੂੰ ਮਾਰ ਕੇ ਖਤਮ ਕਰਕੇ ਸੱਟਣਾ ਹੈ, ਬਸ ਉਹਨਾਂ ਸੱਟਤਾ। ਹਾਂ,
ਬੰਦੇ ਕੌਣ ਹੈ? ਕਿਉਂ ਲੜਾਈ ਦਾ ਕਾਰਨ ਕੀ ਸੀਗਾ?
ਲੜਾਈ ਬਸ ਇਹਨਾਂ ਨਾਲ ਅਸੀਂ ਕੁਝ ਤੋਂ ਪਹਿਲਾਂ 3-4 ਸਾਲ ਪਹਿਲਾਂ ਲੋਨ ਦਿੱਤਾ ਸੀਗਾ ਤੇ ਬਸ ਉਹ ਸਰ ਮੁਲਾਜ਼ਮ ਲੋਨ ਲੈਣ ਆਏ ਨੇ ਤੇ ਅਸੀਂ ਇਹਨਾਂ ਨੂੰ ਆਵਾਜ਼ ਦਿੱਤੀ ਵੀ ਲੋਨ ਦੀ ਕਿਸ਼ਤ ਭਰੋ। ਇਹ ਆਪਦੇ ਘਰੇ ਜਾ ਕੇ ਤੇ ਬਸ ਉੱਥੋਂ ਸੋਟੀ ਇੱਕ ਚੱਕ ਲਿਆ।
ਨਹੀਂ, ਰੌਲਾ ਪੈਸਿਆਂ ਦਾ ਸੀ ਆਪਾਂ ਕਹਿ ਸਕਦੇ ਕਿ ਹੋਰ ਪੈਸਾ ਸੀ ਕੋਈ ਰੌਲਾ ਸੀ?
ਹਾਂ, ਕਿਸ਼ਤ ਦਾ ਸੀਗਾ ਰੋਲ।
ਕਿਸ਼ਤ ਦਾ ਰੌਲਾ ਸੀਗਾ।
ਹਾਂ, ਮੈਂ ਲੋਨ ਦਿੱਤਾ ਹੋਇਆ ਸੀਗਾ। ਬਸ ਉਹੀ ਅਸੀਂ ਮੁਲਾਜ਼ਮਾਂ ਨੇ ਮੰਗਿਆ ਤੇ ਇਹਨਾਂ ਨੇ ਸਾਨੂੰ ਕੁੱਟਿਆ ਮਾਰਿਆ, ਮੇਰੇ ਵੀ ਮਾਰਿਆ, ਮੇਰੇ ਬੱਚੇ ਛੋਟੇ ਨੂੰ ਵੀ ਮਾਰਿਆ।
ਤੇ ਤੁਸੀਂ ਦਾਖਲ ਹੋਏ ਸੀ ਹਸਪਤਾਲ ਉਦੋਂ?
ਅਸੀਂ ਨਹੀਂ ਹੋਏ ਸੀ।
ਠੀਕ ਹੈ,
ਸਾਨੂੰ ਇਹਨਾਂ ਨੇ ਧਮਕਾਇਆ, ਡਰਾਇਆ, ਕਹਿੰਦੇ ਦਾਖਲ ਹੋਵੋਗੇ ਤੇ ਅਸੀਂ ਤੁਹਾਡੇ ਤੇ ਉਲਟੀ ਕਾਰਵਾਈ ਕਰਾਂਗੇ।
ਠੀਕ ਹੈ।
ਹਾਂ।
ਬਾਈ ਜੀ, ਨਾਂ ਤੁਹਾਡਾ?
ਕਰਨੈਲ ਸਿੰਘ ਜੀ।
ਕਰਨੈਲ, ਕੀ ਹੋਇਆ ਤੁਹਾਡੇ ਪੜੋਸੀ ਦੇ ਨਾਲ, ਕਿਵੇਂ?
ਇਹ ਸਰ ਇਹਨਾਂ ਨੇ ਲੋਨ ਚੁਕਾਇਆ ਸੀ ਜੀ, ਉਹ ਕਿਸ਼ਤ ਲੈਣ ਆਇਆ ਸਰ।
ਹੂੰ ਹੂੰ
ਇਹਨਾਂ ਨੇ ਪੁੱਛਿਆ ਵੀ ਕਿਸ਼ਤ ਦਿਓ, ਉਹ ਕਹਿੰਦੇ ਅਸੀਂ ਕਿਸ਼ਤ ਨਹੀਂ ਦਿੰਦੇ। ਇਹ ਰੌਲਾ ਪਾਉਣ ਲੱਗ ਗਏ। ਇਹਨਾਂ ਕਹਿੰਦੇ ਵੀ ਕਿਸ਼ਤ ਭਰੋ, ਉਹ ਨਹੀਂ, ਉਹਨਾਂ ਨੇ ਨਹੀਂ ਦਿੱਤੀ। ਕਹਿੰਦੇ ਆ ਕੇ ਗਲ ਇਹਨਾਂ ਦੇ ਪੈ ਗਏ ਜੀ।
ਹੂੰ
ਇਹਨਾਂ ਜਵਾਕਾਂ ਨੂੰ ਕੁੱਟਿਆ ਮਾਰਿਆ ਇਹਨਾਂ ਨੇ ਤੇ ਇਹ ਵਿਚਾਰੇ ਰੋਂਦੇ ਕਰਲਾਉਂਦੇ ਥਾਣੇ 'ਚ ਚਲੇ ਗਏ, ਰਿਪੋਰਟ ਕਰਵਾਈ, ਉਹਨਾਂ ਨੇ ਕੋਈ ਗੌਰ ਨਹੀਂ ਕਰੀ ਜੀ।
ਹੂੰ ਹੂੰ
ਉਸ ਤੋਂ ਬਾਅਦ ਜੀ ਸ਼ਾਮ ਨੂੰ ਫਿਰ ਇਹਨਾਂ ਨੇ ਕੁੱਟਮਾਰ ਕੀਤੀ। ਉਹਦੇ ਵਿੱਚ ਇਹਨਾਂ ਦੇ 8-10 ਬੰਦੇ ਹੈਗੇ ਆ, ਇਹਨਾਂ ਦੇ ਜਵਾਈ ਆਏ ਹੋਏ ਆ, ਕੁੜੀ ਹੈਗੀ ਆ ਇਹਨਾਂ ਦੇ, ਹੋਰ ਆਸੇ-ਪਾਸੇ ਦੇ ਬੰਦੇ ਹੈਗੇ, ਉਹਨਾਂ ਦੀ ਸ਼ੈ ਹੈਗੀ ਵਿੱਚ।
ਹੂੰ ਹੂੰ
ਉਹਨਾਂ ਨੇ ਸਾਰਾ ਕੰਮ ਉਹਨਾਂ ਨੇ ਕਰਾਇਆ, ਉਹਨਾਂ ਦੇ ਕੈਮਰੇ ਲੱਗੇ ਹੋਏ ਆ ਜੀ। ਉਹਨਾਂ ਨੇ ਸਾਰਾ ਇਹਨਾਂ ਦੇ ਰਿਪੋਰਟ ਇਹਨਾਂ ਦੇ ਕਰਵਾਈ ਹੈ।
ਰੌਲਾ ਪੈਸਿਆਂ ਦਾ ਹੀ ਸੀ ਗੱਲਾਂ?
ਹਾਂਜੀ, ਪੈਸਿਆਂ ਦੇ ਜੀ।
ਅੱਛਾ, ਉਸ ਤੋਂ ਬਾਅਦ ਫਿਰ ਜੇਲ੍ਹ ਕਿਵੇਂ ਭੇਜਤਾ ਇਹਨੂੰ?
ਜੋ ਸਰ ਇਹਨਾਂ ਨੇ ਭੇਜਤਾ, ਉਹ ਕਹਿੰਦੇ ਵੀ ਇਹ ਜਿਹੜਾ ਮੁੰਡਾ ਹੈਗਾ ਇਹ ਸਾਡੇ ਜਵਾਈ ਨੂੰ ਇਹਨਾਂ ਨੇ ਮਾਰਿਆ।
ਹੂੰ
ਜਵਾਈ ਪਤਾ ਨਹੀਂ ਕਿੱਧਰ ਡਿੱਗਿਆ ਕਿੱਧਰ ਨਹੀਂ ਡਿੱਗਿਆ ਜੀ, ਉਹਨੂੰ ਸੱਟ ਕਿਤੇ ਵੱਜੀ ਹੈ ਤੇ ਉਹਨਾਂ ਨੇ ਪਰਚਾ ਕਰਾਤਾ ਵੀ ਇਹ ਮੁੰਡੇ ਨੇ ਇਹਨਾਂ ਨੂੰ ਮਾਰਿਆ।
ਹੂੰ
ਇਹਨਾਂ ਦੇ 5-7 ਬੰਦਿਆਂ ਦੇ ਇਹਨਾਂ ਪਰਚਾ ਦਵਾਤਾ।
ਅੱਛਾ, ਮੌਤ ਕਦੋਂ ਹੋਈ ਜੇਲ੍ਹ ਦੇ ਵਿੱਚ ਇਹਦੀ?
ਜੇਲ੍ਹ ਵਿੱਚ ਇਹਦੀ ਰਾਤ ਹੋਈ ਹੈ ਜੀ 1:30 ਵਜੇ।
ਅੱਛਾ, ਕੀ ਮੰਗ ਕਰਦੇ ਹੋ, ਕਿਹੋ ਜਿਹੀ ਕਾਰਵਾਈ ਹੋਵੇ ਅੱਜ?
ਅਸੀਂ ਕਾਰਵਾਈ ਇਹ ਕਰਨੇ ਆ ਜੀ, ਇੱਕ ਤਾਂ ਸਾਡਾ ਇਨਸਾਫ ਕੀਤਾ ਸਾਡਾ, ਇੱਕ ਤਾਂ ਇਹਨਾਂ ਨੇ ਕੁੱਟਮਾਰ ਕਰੀ ਇਹਨਾਂ ਨੇ, ਦੂਜਾ ਇਹਨਾਂ ਤੇ ਪਰਚਾ ਕਰਵਾਇਆ ਜੀ।
ਹੂੰ ਹੂੰ ਹੂੰ
ਉਹ ਸਾਨੂੰ ਇੰਨਾ ਆਉਣਾ ਚਾਹੀਦਾ ਵੀ ਇਹ ਜਿਹੜੇ ਬੰਦੇ ਹੈਗੇ ਆ ਇਹਨਾਂ ਤੇ ਪੂਰੀ ਦੀ ਪੂਰੀ ਕਾਰਵਾਈ ਕਰੀ ਜਾਵੇ। ਸਾਡੀ ਸੁਣਾਈ ਨਹੀਂ ਹੋਈ, ਸੁਣਾਈ ਕੀਤੀ ਜਾਵੇ ਸਾਡੀ।
ਠੀਕ ਹੈ ਸਰ, ਕੀ ਹੋਇਆ ਕੀ ਹੈ, ਕਿਸ ਚੀਜ਼ ਨੂੰ ਲੈ ਕੇ ਇਹਨਾਂ ਦੀ ਕਾਰਵਾਈ ਹੈ? ਕਹਿੰਦੇ ਸਾਡੇ ਬੰਦੇ ਦੀ ਡੈਥ ਹੋ ਗਈ ਹੈ, ਕੀ ਕਾਰਵਾਈ ਹੋ ਰਹੀ ਹੈ?
ਇਹਨਾਂ ਦਾ ਬੰਦਾ ਜਿਹੜਾ ਸੀ ਇੱਕ ਮੁਕੱਦਮੇ ਸਦਰ ਬਠਿੰਡੇ 'ਚ ਦੇ ਮੁਕੱਦਮੇ 'ਚ ਜੇਲ੍ਹ 'ਚ ਬੰਦ ਸੀਗਾ।
ਹੂੰ
ਉਹ ਸਾਨੂੰ ਤਾਂ ਉੱਥੋਂ ਇੱਕ ਮਤਲਬ ਹਸਪੀਟਲ ਵੱਲੋਂ ਇੰਟੀਮੇਸ਼ਨ ਗਈ ਆ ਵੀ ਉਹ ਬੰਦਾ ਬਿਮਾਰ ਸੀ ਤੇ ਬਿਮਾਰ ਦਾ ਉਹਨਾਂ ਇੱਥੋਂ ਇਲਾਜ ਲਈ ਦਾਖਲ ਕਰਾਇਆ ਗਿਆ ਸੀਗਾ, ਜਿਸ ਦੀ ਦੌਰਾਨੇ ਇਲਾਜ ਉਹਦੀ ਮੌਤ ਹੋ ਗਈ।
ਹੂੰ ਹੂੰ ਹੂੰ
ਹੁਣ ਅੱਗੇ ਪਰਿਵਾਰ ਵਾਲੇ ਬਿਆਨ ਲਿਖਾ ਰਹੇ ਨੇ ਤੇ ਬਿਆਨਾਂ ਦੇ ਆਧਾਰ ਤੇ ਜਿਸ ਤਰ੍ਹਾਂ ਜੱਜ ਸਾਹਿਬ ਆ ਰਹੇ ਆ, ਉਹਨਾਂ ਦੀ ਹਾਜ਼ਰੀ ਵਿੱਚ ਪੋਸਟਮਾਰਟਮ ਹੋਣਾ ਤੇ ਬਿਆਨਾਂ ਦੇ ਆਧਾਰ ਤੇ
ਹੂੰ ਜੁਡੀਸ਼ੀਅਲ ਜਾਂਚ ਹੋਏਗੀ ਸਰ ਇਹਦੀ ਬੋਡੀ ਦੀ, ਕੀ ਹੋਏਗਾ?
ਹਾਂਜੀ,
ਜੁਡੀਸ਼ੀਅਲ ਜਾਂਚ ਹੋਏਗੀ, ਜੱਜ ਸਾਹਿਬ ਦੀ ਜਾਂਚ ਹੋਏਗੀ?
ਪੋਸਟਮਾਰਟਮ ਜੱਜ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੋਣਾ।
ਹੂੰ ਕੀ ਬਿਆਨ ਕੀ ਲਿਖਾਇਆ ਕਰਦੇ ਹੀ ਕਹਿੰਦੇ ਆ?
ਹਾਂ, ਬਿਆਨ ਤਾਂ ਇਹਨਾਂ ਨੇ ਲਿਖਾਇਆ ਵੀ ਜਿਹੜਾ ਅਸੀਂ ਪੋਸਟਮਾਰਟਮ ਜਦੋਂ ਹੋਊਗਾ, ਪੋਸਟਮਾਰਟਮ ਤੇ ਜਿਹੜੀ ਵੀ ਮਤਲਬ ਰਿਪੋਰਟ ਡਾਕਟਰਾਂ ਦੀ ਜੀ ਆਊਗੀ, ਉਹਦੇ ਮੁਤਾਬਕ ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ।
ਸਰ ਜੀ, ਮੁਕੱਦਮਾ ਕੀ ਖਿਲਾਫ ਹੋਇਆ ਸੀ ਇਹਦੇ ਖਿਲਾਫ, ਕਿਹੜੇ ਜੇਲ੍ਹ ਦੇ ਵਿੱਚ ਸੀ, ਪਰਚਾ ਕੀ ਹੋਇਆ ਸੀ ਇਹਦੇ ਖਿਲਾਫ?
ਉਹ ਤਾਂ ਇਹਨਾਂ ਨੂੰ ਪਤਾ ਕੀ ਹੋਇਆ ਸੀ।
ਠੀਕ।